ਦਿਖਾ ਦੇਵਾਂਗੇ ਕਿ 2013 ਦੀਆਂ ਫੋਟੋਆਂ ਨੇ ਇਹਨਾਂ ਦੇ ਵਿਆਹ ਵੇਲੇ ਦੀਆਂ। ਦੇਖੋ ਤੁਸੀਂ ਗੁਰੂ ਘਰ ਦੇ ਵਿੱਚ ਜਦੋਂ ਰਸਮਾਂ ਹੁੰਦੀਆਂ ਨੇ, ਉਸ ਤੋਂ ਬਾਅਦ ਆ ਦੇਖੋ ਬਿਲਕੁਲ ਗ੍ਰੰਥੀ ਸਿੰਘ ਨੇ ਤੁਹਾਨੂੰ ਅਰਦਾਸ ਕਰਦੇ ਦਿਖਾਈ ਦੇਣਗੇ। ਇਸ ਤੋਂ ਇਲਾਵਾ ਰਿਸ਼ਤੇਦਾਰ ਨੇ ਜਿਹੜੇ ਉਹ ਦਿਖਾਈ ਦੇਣਗੇ ਅਤੇ ਨਾਲ ਆ ਦੇਖੋ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਨੇ ਜਿਹੜੀਆਂ ਉਹ ਲਈਆਂ ਗਈਆਂ, ਲੇਕਿਨ ਜਿਹੜੇ ਸਾਥ ਦਾ ਵਾਅਦਾ ਕੀਤਾ ਸੀ ਉਹ ਸਾਥ ਨਹੀਂ ਨਿਭਾਇਆ ਗਿਆ। ਤਾਂ ਤੁਹਾਡੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਪੰਜਾਬ ਦੀਆਂ ਧੀਆਂ ਹੋਣੀਆਂ ਜਿਹੜੀਆਂ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ।
ਹਾਂਜੀ ਸਰ, ਮੈਂ ਤਾਂ ਇਹੀ ਕਹਿੰਦੀ ਆ ਵੀ ਕਿਸੇ ਦੀ ਧੀ ਨਾ ਦੀ ਜ਼ਿੰਦਗੀ ਖਰਾਬ ਹੋਵੇ, ਨਾ ਬੰਦਾ ਗਾਂਹ ਜੋਗਾ ਤੇ ਨਾ ਬੰਦਾ ਪਛਾਹ ਜੋਗਾ। ਇਹ ਰੋਲ ਕੇ ਰੱਖ ਦਿੰਦੇ ਆ ਜਿਹੜੇ NRI ਆ, ਤੇ ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ। ਮੈਂ Bhagwant Mann ਸਰਕਾਰ ਤੋਂ ਮੰਗ ਕਰਦੀ ਆ ਤੇ ਇਹ ਜਿਹੇ 'ਤੇ ਕਾਰਵਾਈ ਹੋਈ ਜਾਂ ਕਿ ਕਿਸੇ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ ਹੋਵੇ।
ਤਾਂ ਪਤਾ ਲੱਗਿਆ ਕਦੇ ਇੰਡੀਆ ਉਂਡੀਆ ਗੇੜਾ ਮਾਰਿਆ ਇਹਨਾਂ ਨੇ?
ਹਾਂ ਸਰ, ਇਹ ਆਉਂਦੇ ਆ, ਚੰਡੀਗੜ੍ਹੋਂ ਆ ਕੇ ਮੁੜ ਜਾਂਦੇ ਆ। ਜਦੋਂ ਸਰ ਸਾਨੂੰ ਪਤਾ ਲੱਗਦਾ, ਜੇ 2017 'ਚ ਇਹਨਾਂ ਦੀ ਫੈਮਿਲੀ ਇੱਥੇ ਆਈ ਸੀ ਇੰਡੀਆ, ਇਹਦੇ ਦਾਦਾ ਦੀ ਡੈਥ ਹੋਈ ਸੀ ਤੇ ਸਾਰੇ ਚਲੇ ਗਏ ਬਾਹਰ। ਉਦੋਂ ਅਸੀਂ ਪੁੱਛਿਆ, ਸਾਰੇ ਤੋਂ ਇਨਕੁਆਇਰੀ ਕੀਤੀ ਵੀ ਹੈਗੇ ਆ, ਤੇ ਇੱਕ ਉਹਨਾਂ ਦੇ ਪਿੰਡ ਵਾਲੇ ਕਹਿੰਦੇ ਤਾਂ ਚਲੇ ਗਏ, ਉਹ ਬਸ ਆਏਂ ਚਲੇ ਗਏ। ਜੇ ਸਰ ਉਹਨਾਂ ਨੇ ਕੁਛ ਕਰਨਾ ਹੁੰਦਾ ਤੇ ਉਹ ਸਾਡੇ ਨਾਲ ਬਹਿ ਕੇ ਨਾ ਬੈਠਣ, ਤੇ ਉਹਨਾਂ ਨੂੰ ਕੀ ਲੋੜ ਹੈ ਚੋਰ? ਜੇ ਉਹਨਾਂ 'ਚ ਵੀ ਮਤਲਬ ਕਿ ਉਹਨਾਂ ਦੀ ਗਲਤੀ ਆ ਤਾਂ ਸਰ ਉਹ ਭੱਜਦੇ ਆ, ਨਹੀਂ ਉਹਨਾਂ ਨੂੰ ਭੱਜਣ ਦੀ ਕੀ ਲੋੜ ਜੇ ਉਹ ਸੱਚੇ ਆ ਤਾਂ।
ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਧੋਖੇ ਦਾ ਸ਼ਿਕਾਰ ਹੋ ਗਏ ਹੋ?
ਸਰ ਜਦੋਂ ਬਾਅਦ 'ਚੋਂ ਬਾਹਰ ਚਲੇ ਗਏ, ਸਾਨੂੰ ਬਾਅਦ 'ਚ ਪਤਾ ਲੱਗਾ ਵੀ ਸਾਡੇ ਨਾਲ ਫਰਾਡ ਕਰਕੇ ਚਲੇ ਗਏ।
ਬਾਹਰ ਉਹਨਾਂ ਨੇ ਵਿਆਹ ਵੀ ਹੋਰ ਕਰਾ ਲਿਆ?
ਹਾਂਜੀ, ਉਹਨਾਂ ਨੇ ਥਰਡ ਮੈਰਿਜ ਕਰਵਾ ਲਈ।
ਥਰਡ ਮਤਲਬ ਕਿੱਦਾਂ? ਤੁਹਾਡੇ ਨਾਲ ਉਹਨਾਂ ਦਾ ਕਿੰਨਵਾਂ ਵਿਆਹ ਸੀ?
ਮੇਰੇ ਨਾਲ ਉਹਨਾਂ ਨੇ ਸੈਕਿੰਡ ਮੈਰਿਜ ਸੀ।
ਉਸ ਤੋਂ ਪਹਿਲਾਂ?
ਉਹਦੀ ਫਸਟ ਮੈਰਿਜ ਸੀ ਹਰਪ੍ਰੀਤ ਕੌਰ ਨਾਲ।
ਠੀਕ। ਤੇ ਉਹਨਾਂ ਨਾਲ ਕੀ ਤਲਾਕ ਹੋਇਆ ਜਾਂ ਕੁਛ ਹੋਰ?
ਨਾ ਨਾ, ਉਹਨਾਂ ਨਾਲ ਵੀ ਨਹੀਂ ਨਿਬੜਿਆ ਸੀ ਤੇ ਹੁਣ ਗਾਂਹ ਮੇਰੇ ਨਾਲ ਵੀ ਨਹੀਂ ਨਿਬੇੜ ਕੇ ਗਏ। ਹੁਣ ਗਾਂਹ ਥਰਡ ਮੈਰਿਜ ਕਰਵਾ ਲਈ ਤੇ ਉਹਨੇ ਇਹ ਨਿਬੇੜਿਆ ਹੀ ਨਹੀਂ, ਉਹਨਾਂ ਦਾ ਰੌਲਾ ਹੀ ਹੈ ਵੀ ਉਹ ਤਾਂ ਉਹਨਾਂ ਨੇ ਕਿੱਤਾ ਬਣਾ ਕੇ ਰੱਖਿਆ।
ਪੈਸੇ ਲਏ ਤੁਹਾਤੋਂ, ਦਹੇਜ ਲਿਆ, ਕੀ ਕੀਤਾ?
ਹਾਂਜੀ, ਉਹਨਾਂ ਨੇ 26 ਲੱਖ ਲਿਆ, 26 ਲੱਖ ਵਿਆਹ 'ਤੇ ਲਵਾਇਆ।
2013 ਦੇ ਵਿੱਚ।
ਹਾਂਜੀ।
ਤਸਵੀਰਾਂ ਦੇਖ ਰਹੇ ਹੋ ਕਿ ਕੋਈ ਵਿਅਕਤੀ ਆਪਣੇ ਪਰਿਵਾਰ ਦੇ ਨਾਲ ਕਿਸੇ ਬੱਚੇ ਦਾ ਬਰਥਡੇ ਮਨਾ ਰਿਹਾ ਏ। ਬਰਥਡੇ ਇਹ ਮਨਾ ਰਿਹਾ ਏ ਕੈਨੇਡਾ ਦੇ ਵਿੱਚ। ਇੰਡੀਆ ਦੇ ਵਿੱਚ ਇਸ ਵਿਅਕਤੀ ਵੱਲੋਂ ਵਿਆਹ ਏ ਜਿਹੜਾ ਉਹ ਕੀਤਾ ਜਾਂਦਾ ਏ, ਲੇਕਿਨ ਜਿਸ ਦੇ ਨਾਲ ਵਿਆਹ ਕੀਤਾ ਜਾਂਦਾ ਏ ਨਾ ਤਾਂ ਉਸ ਨੂੰ ਕੈਨੇਡਾ ਸੱਦਿਆ ਜਾਂਦਾ ਏ, ਪੂਰੀ ਫੈਮਿਲੀ ਕੈਨੇਡਾ ਬੁਲਾ ਲਈ ਜਾਂਦੀ ਹੈ ਅਤੇ ਫਿਰ ਪਿੱਛੇ ਆਪਣੀ ਵਹੁਟੀ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ ਹੈ। ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਏ। ਅੱਜ ਤੋਂ 10 ਕੁ ਸਾਲ ਪਹਿਲਾਂ ਅਖਬਾਰਾਂ ਵਿੱਚ ਬੜੀਆਂ ਖਬਰਾਂ ਲੱਗ ਗਈਆਂ ਸੀ ਕਿ ਪਤੀ ਆ ਜਿਹੜਾ ਉਹ ਵਿਦੇਸ਼ ਚਲੇ ਗਿਆ, ਲੇਕਿਨ ਉਸ ਦੀ ਪਤਨੀ ਆ ਜਿਹੜੀ ਉਹ ਇੱਥੇ ਧੱਕੇ ਖਾਂਦੀ ਰਹੀ। ਤਾਂ ਭੈਣ ਜੀ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਗੁਰਮੀਤ ਕੌਰ, ਮੈਂ ਫਿਰੋਜ਼ਪੁਰ ਪਿੰਡ ਭੰਬਾ ਲੰਡਾ ਤੋਂ ਆਈ ਹਾਂ ਜੀ।
ਜੀ, ਤੇ ਤੁਹਾਡੇ ਸਹੁਰੇ ਕਿੱਥੇ ਸੀ, ਕਦੋਂ ਵਿਆਹ ਹੋਇਆ ਸੀ?
ਮੇਰੇ ਸਹੁਰੇ ਪਿੰਡ ਸਰਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, 4 ਮਾਰਚ 2013 ਨੂੰ ਮੇਰੀ ਮੈਰਿਜ ਹੋਈ ਸੀ ਪਿੰਡ ਸਰਸਿੰਘ ਵਾਲਾ।
ਜੀ, ਤੇ ਫਿਰ ਤੁਹਾਡੇ ਪਤੀ ਕਦੋਂ ਵਿਦੇਸ਼ ਗਏ?
ਮੇਰੇ ਪਤੀ ਵਿਦੇਸ਼ ਗਏ ਦਸੰਬਰ 2014 ਚ।
ਕੈਨੇਡਾ?
ਹਾਂਜੀ।
ਤੇ ਕਿੱਥੇ ਰਹਿੰਦੇ ਨੇ ਉਸ ਵਕਤ, ਪਤਾ ਕੁਛ?
ਹੁਣ ਉਹ ਸਰੀ ਕੈਨੇਡਾ 'ਚ ਰਹਿੰਦੇ ਆ।
ਜੀ, ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਧੋਖੇ ਦਾ ਸ਼ਿਕਾਰ ਹੋ ਗਏ?
ਸਰ, ਜਦੋਂ ਬਾਅਦ 'ਚੋਂ ਬਾਹਰ ਚਲੇ ਗਏ, ਸਾਨੂੰ ਬਾਅਦ 'ਚ ਪਤਾ ਲੱਗਾ ਵੀ ਸਾਡੇ ਨਾਲ ਫਰਾਡ ਕਰਕੇ ਚਲੇ ਗਏ।
ਜੀ, ਬਾਹਰ ਉਹਨਾਂ ਨੇ ਵਿਆਹ ਵੀ ਹੋਰ ਕਰਾ ਲਿਆ?
ਹਾਂਜੀ, ਉਹਨਾਂ ਨੇ ਥਰਡ ਮੈਰਿਜ ਕਰਵਾ ਲਈ।
ਥਰਡ ਮਤਲਬ ਕਿੱਦਾਂ? ਤੁਹਾਡੇ ਨਾਲ ਉਹਨਾਂ ਦਾ ਕਿੰਨਵਾਂ ਵਿਆਹ ਸੀ?
ਮੇਰੇ ਨਾਲ ਉਹਨਾਂ ਨੇ ਸੈਕਿੰਡ ਮੈਰਿਜ ਸੀ।
ਅੱਛਾ, ਉਸ ਤੋਂ ਪਹਿਲਾਂ?
ਉਹਦੀ ਫਸਟ ਮੈਰਿਜ ਸੀ ਹਰਪ੍ਰੀਤ ਕੌਰ ਨਾਲ।
ਜੀ ਜੀ, ਤੇ ਉਹਨਾਂ ਨਾਲ ਕੀ ਤਲਾਕ ਹੋਇਆ ਜਾਂ ਕੁਛ ਹੋਰ?
ਨਾ ਨਾ, ਉਹਨਾਂ ਨਾਲ ਵੀ ਨਹੀਂ ਨਿਬੜਿਆ ਸੀ ਅਤੇ ਹੁਣ ਅਗਾਂਹ ਮੇਰੇ ਨਾਲ ਵੀ ਨਹੀਂ ਨਿਬੇੜ ਕੇ ਗਏ। ਹੁਣ ਅਗਾਂਹ ਥਰਡ ਮੈਰਿਜ ਕਰਵਾ ਲਈ ਅਤੇ ਉਹਨੇ ਨਿਬੇੜਿਆ ਹੀ ਨਹੀਂ, ਉਹਨਾਂ ਦਾ ਰੌਲਾ ਹੀ ਐਵੇਂ। ਉਹ ਤਾਂ ਉਹਨਾਂ ਨੇ ਕਿੱਤਾ ਬਣਾ ਕੇ ਰੱਖਿਆ ਲੋਕ।
ਜੀ, ਤਾਂ ਕੀਤਾ ਇਸ 'ਚ ਫਾਇਦਾ ਕੀ ਸੀ ਉਹਨਾਂ ਨੂੰ? ਪੈਸੇ ਲਏ ਤੁਹਾਤੋਂ, ਦਹੇਜ ਲਿਆ, ਕੀ ਕੀਤਾ?
ਹਾਂਜੀ, ਉਹਨਾਂ ਨੇ 26 ਲੱਖ ਲਿਆ, 26 ਲੱਖ ਵਿਆਹ 'ਤੇ ਲਵਾਇਆ।
2013 ਦੇ ਵਿੱਚ?
ਹਾਂਜੀ।
ਤਾਂ ਅੱਜ ਦਾ ਦੇਖ ਲਓ ਕਿ 26 ਲੱਖ ਕਿੰਨਾ ਹੋਣਾ।
ਸਰ, ਬਹੁਤ ਮਹਿੰਗਾਈ ਵੱਧ ਚੁੱਕੀ ਆ।
ਜੀ, ਤੇ ਫਿਰ ਤੁਹਾਡੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਨਾ, ਤੁਸੀਂ ਆਪਣਾ ਪਰਿਵਾਰ ਵਸਾਉਣਾ ਸੀ, ਤੁਸੀਂ ਤਾਂ ਫਿਰ ਕਾਸੇ ਜੋਗੇ ਨਹੀਂ ਰਹੇ।
ਹਾਂ ਸਰ, ਮੇਰੀ ਜ਼ਿੰਦਗੀ ਖਰਾਬ ਕਰਤੀ ਉਹਨਾਂ ਨੇ।
ਜੀ।
ਨਾ ਮੈਂ ਗਾਂਹ ਜੋਗੀ ਆ, ਨਾ ਮੈਂ ਸਰ ਪਛਾਣ ਜੋਗੀ ਆ।
ਜੀ, ਤੇ ਫਿਰ ਤੁਸੀਂ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ? ਅਗਰ ਕੀਤੀ ਤਾਂ ਕੀ ਬਣਿਆ?
ਸਰ, ਮੈਂ ਐਪਲੀਕੇਸ਼ਨਾਂ ਦਿੱਤੀਆਂ ਸੀ ਅਤੇ ਸਰ ਉਹਨਾਂ ਨੇ ਮੇਰੀ ਕੋਈ ਕਾਰਵਾਈ ਨਹੀਂ ਬਣਨ ਦਿੱਤੀ, ਉਹਨੇ ਕੁਛ ਨਹੀਂ ਬਣਦਾ ਪੋਲੀਟੀਕਲ ਦਬਾਅ ਕਰਕੇ।
ਜੀ ਜੀ, ਤਾਂ ਇੱਕ ਵਾਰ ਫੋਟੋਆਂ ਜ਼ਰੂਰ ਦਿਖਾ ਦੇਵਾਂਗੇ ਕਿ 2013 ਦੀਆਂ ਫੋਟੋਆਂ ਨੇ ਇਹਨਾਂ ਦੇ ਵਿਆਹ ਵੇਲੇ ਦੀਆਂ। ਦੇਖੋ ਤੁਸੀਂ ਗੁਰੂ ਘਰ ਦੇ ਵਿੱਚ ਜਦੋਂ ਰਸਮਾਂ ਹੁੰਦੀਆਂ ਨੇ, ਉਸ ਤੋਂ ਬਾਅਦ ਆ ਦੇਖੋ ਬਿਲਕੁਲ ਗ੍ਰੰਥੀ ਸਿੰਘ ਨੇ ਤੁਹਾਨੂੰ ਅਰਦਾਸ ਕਰਦੇ ਦਿਖਾਈ ਦੇਣਗੇ। ਇਸ ਤੋਂ ਇਲਾਵਾ ਰਿਸ਼ਤੇਦਾਰ ਨੇ ਜਿਹੜੇ ਉਹ ਦਿਖਾਈ ਦੇਣਗੇ ਅਤੇ ਨਾਲ ਆ ਦੇਖੋ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਨੇ ਜਿਹੜੀਆਂ ਉਹ ਲਈਆਂ ਗਈਆਂ, ਲੇਕਿਨ ਜਿਹੜੇ ਸਾਥ ਦਾ ਵਾਅਦਾ ਕੀਤਾ ਸੀ ਉਹ ਸਾਥ ਨਹੀਂ ਨਿਭਾਇਆ ਗਿਆ। ਤਾਂ ਤੁਹਾਡੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਪੰਜਾਬ ਦੀਆਂ ਧੀਆਂ ਹੋਣੀਆਂ ਜਿਹੜੀਆਂ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ।
ਹਾਂਜੀ ਸਰ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਕਿਸੇ ਦੀ ਧੀ ਨਾ ਇਹਦੀ ਜ਼ਿੰਦਗੀ ਖਰਾਬ ਹੋਵੇ, ਨਾ ਬੰਦਾ ਗਾਂਹ ਜੋਗਾ ਅਤੇ ਨਾ ਬੰਦਾ ਪਛਾਹ ਜੋਗਾ। ਰੋਲ ਕੇ ਰੱਖ ਦਿੰਦੇ ਆ ਜਿਹੜੇ NRI ਆ, ਅਤੇ ਇਹਨਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ। ਮੈਂ Bhagwant Mann ਸਰਕਾਰ ਤੋਂ ਮੰਗ ਕਰਦੀ ਆ ਅਤੇ ਇਹ ਜਿਹੇ 'ਤੇ ਕਾਰਵਾਈ ਹੋਣੀ ਜਾਂ ਕਿ ਕਿਸੇ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ ਹੋਵੇ।
ਤਾਂ ਪਤਾ ਲੱਗਿਆ ਕਦੇ ਇੰਡੀਆ ਉਂਡੀਆ ਗੇੜਾ ਮਾਰਿਆ ਇਹਨਾਂ ਨੇ?
ਹਾਂ ਸਰ, ਇਹ ਆਉਂਦੇ ਆ, ਚੰਡੀਗੜ੍ਹੋਂ ਆ ਕੇ ਮੁੜ ਜਾਂਦੇ ਆ। ਜਦੋਂ ਸਰ ਸਾਨੂੰ ਪਤਾ ਲੱਗਦਾ, ਜੇ 2017 'ਚ ਇਹਨਾਂ ਦੀ ਫੈਮਿਲੀ ਇੱਥੇ ਆਈ ਸੀ ਇੰਡੀਆ, ਇਹਦੇ ਦਾਦਾ ਦੀ ਡੈਥ ਹੋਈ ਸੀ ਅਤੇ ਸਾਰੇ ਚਲੇ ਗਏ ਬਾਹਰ। ਉਦੋਂ ਅਸੀਂ ਪੁੱਛਿਆ, ਸਾਰੇ ਤੋਂ ਇਨਕੁਆਇਰੀ ਕੀਤੀ ਵੀ ਹੈਗੇ ਆ, ਅਤੇ ਇੱਕ ਉਹਨਾਂ ਦੇ ਪਿੰਡ ਵਾਲੇ ਕਹਿੰਦੇ ਤਾਂ ਚਲੇ ਗਏ, ਉਹ ਬਸ ਆਏਂ ਚਲੇ ਗਏ। ਜੇ ਸਰ ਉਹਨਾਂ ਨੇ ਕੁਛ ਕਰਨਾ ਹੁੰਦਾ ਤਾਂ ਉਹ ਸਾਡੇ ਨਾਲ ਬਹਿ ਕੇ ਨਾ ਬੈਠਣ, ਅਤੇ ਉਹਨਾਂ ਨੂੰ ਕੀ ਲੋੜ ਹੈ ਚੋਰ? ਜੇ ਉਹਨਾਂ 'ਚ ਵੀ ਮਤਲਬ ਕਿ ਉਹਨਾਂ ਦੀ ਗਲਤੀ ਆ ਤਾਂ ਸਰ ਉਹ ਭੱਜਦੇ ਆ, ਨਹੀਂ ਉਹਨਾਂ ਨੂੰ ਭੱਜਣ ਦੀ ਕੀ ਲੋੜ ਜੇ ਉਹ ਸੱਚੇ ਆ ਤਾਂ।
ਜੀ, ਤੇ ਫਿਰ ਤੁਹਾਨੂੰ ਇਨਸਾਫ ਕਿਵੇਂ ਮਿਲੇਗਾ?
ਕੀ ਸੋਚਦੇ ਹੋ ਕਿ ਕੀ ਸਰਕਾਰ ਨੂੰ ਕਰਨਾ ਚਾਹੀਦਾ ਹੈ, ਕੀ ਤੁਹਾਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਜਾਂ ਕੋਈ ਕਿਸ ਤਰੀਕੇ ਨਾਲ ਤੁਹਾਨੂੰ ਰਾਹਤ ਆ ਜਿਹੜੀ ਉਹ ਦੇਣੀ ਚਾਹੀਦੀ ਹੈ?
ਮੈਂ ਕਹਿੰਦੀ ਇਹਨਾਂ 'ਤੇ ਕਾਰਵਾਈ, ਜਿਹੜੇ ਇਵੇਂ ਕਰਦਾ, ਕਿਸੇ ਧੀ ਭੈਣ ਦੀ ਜ਼ਿੰਦਗੀ ਖਰਾਬ ਕਰਦਾ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਜੀ, ਤਾਂ ਤੁਸੀਂ ਦੇਖੋ ਕਿ ਬੇਹੱਦ ਗੰਭੀਰ ਮਾਮਲਾ ਹੈ। 2013 ਚ ਵਿਆਹ ਹੋ ਗਿਆ ਸੀ, 2026 ਆ ਜਿਹੜਾ ਉਹ ਚੜ੍ਹਨ ਵਾਲਾ ਹੈ, ਲੇਕਿਨ ਮਾਮਲਾ ਵਾਕਿਆ ਹੀ ਗੰਭੀਰ ਹੈ ਕਿ ਵਿਆਹ ਤੋਂ ਕੁਝ ਸਮੇਂ ਬਾਅਦ ਪਤੀ ਇਹਨਾਂ ਦਾ ਵਿਦੇਸ਼ ਚਲੇ ਜਾਂਦਾ ਹੈ। ਇਹਨਾਂ ਤੋਂ ਪਹਿਲਾਂ ਵੀ ਇੱਕ ਵਿਆਹ ਕਰਵਾਇਆ ਗਿਆ ਸੀ ਅਤੇ ਬਾਅਦ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਵਿਆਹ ਕਰਵਾ ਲਿਆ ਗਿਆ। ਉੱਥੋਂ ਜਿਹੜੇ ਬੱਚੇ ਪੈਦਾ ਹੋਏ ਉਹਨਾਂ ਦੇ ਜਨਮ ਦਿਨ ਮਨਾਏ ਜਾ ਰਹੇ ਨੇ, ਲੇਕਿਨ ਇੱਥੇ ਜਿਹੜੀ ਇਹ ਭੈਣ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ। ਇਸ ਤੋਂ ਹੁਣ ਦੇਖਣਾ ਹੋਵੇਗਾ ਕਿ ਕਦੋਂ ਕੁ ਤੱਕ ਇਨਸਾਫ ਆ ਜਿਹੜਾ ਉਹ ਮਿਲਦਾ ਹੈ। ਇੱਕ ਪਾਸੇ ਰਾਜਪੁਰਾ ਦੇ ਵਿੱਚ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿੱਥੇ ਕਈ ਮਾਮਲੇ ਸਾਹਮਣੇ ਆਏ ਨੇ ਕਿ ਇਮੀਗ੍ਰੇਸ਼ਨ ਦੇ ਨਾਂ ਉੱਤੇ ਲੜਕਿਆਂ ਨਾਲ ਧੋਖੇ ਉਹਨਾਂ ਦੀਆਂ ਪਤਨੀਆਂ ਵੱਲੋਂ ਕਰ ਦਿੱਤੇ ਗਏ। ਤਾਂ ਇਹ ਅਜਿਹੇ ਵੀ ਕੇਸ ਹੈਗੇ ਨੇ ਕਿ ਲੜਕਿਆਂ ਵੱਲੋਂ ਲੜਕੀਆਂ ਦੇ ਨਾਲ ਧੋਖੇ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ ਵਾਕਿਆ ਹੀ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਏ, ਇਹ ਸੋਚਣ ਵਾਲੀ ਗੱਲ ਹੈ। ਕਿਵੇਂ ਲੋਕ ਨੇ ਜਿਹੜੇ ਉਹ ਗੁਰੂ ਦੀ ਹਜ਼ੂਰੀ ਦੇ ਵਿੱਚ ਵਿਆਹ ਕਰਵਾ ਕੇ ਇਹਨਾਂ ਰਿਸ਼ਤਿਆਂ ਤੋਂ ਮੁੱਕਰ ਜਾਂਦੇ ਨੇ, ਜਿਨ੍ਹਾਂ ਨਾਲ ਸੱਤ ਜਨਮਾਂ ਦਾ ਸਾਥ ਨਿਭਾਉਣ ਦੇ ਵਾਅਦੇ ਕੀਤੇ ਹੁੰਦੇ ਨੇ ਉਹਨਾਂ ਨੂੰ ਛੱਡ ਦਿੰਦੇ ਨੇ। ਵਾਕਿਆ ਹੀ ਚਿੰਤਾ ਵਾਲੀ ਗੱਲ ਆ। ਤਾਂ ਦੇਖਣਾ ਹੋਵੇਗਾ ਕਿ ਕਿੰਨਾ ਲੰਬਾ ਸਮਾਂ ਹੋਰ ਪੰਜਾਬ ਇਹ ਸੰਤਾਪ ਹੰਢਾਉਂਦਾ ਏ।